ਸਤਿ ਸ਼੍ਰੀ ਅਕਾਲ ਦੋਸਤੋ, ਰੈਫਰੀ ਦੀ ਗਲਤੀ ਤੇ ਪ੍ਰੀਤ ਨੂੰ ਮਾਈਕ ਫੜ ਕੇ ਕਿਉਂ ਬੋਲਣਾ ਪਿਆ? ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।
ਇੱਕ ਮਿੰਟ, ਗਲਤੀ ਰੈਫਰੀਆਂ ਦੀ, ਪਤਾ ਰੈਫਰੀਆਂ ਨੂੰ ਨਹੀਂ ਲੱਗਣ ਡਿਆ, ਸਾਡਾ ਕਾਹਦਾ ਰੌਲਾ ਦੱਸੀਂ? ਇੱਕ ਮਿੰਟ, ਸਾਡਾ ਕਾਹਦਾ ਰੌਲਾ? ਇੱਕ ਮਿੰਟ, 35 ਰੇਡ ਦੇ ਵਿੱਚ ਤੇ ਰੈਫਰੀ ਨੇ ਵਿਸਲ ਮਾਰਤੀ, ਰੌਲਾ ਤੇ ਉਹਨਾਂ ਦਾ ਸੁਲਝਾਉਣ ਡਏ ਅਸੀਂ। ਸਮਝ ਲਿਆ ਕਰੋ ਪਹਿਲਾਂ ਮੇਰੇ ਭਰਾ, ਪੜਾਕ ਦੇਣੇ ਬੋਲ ਨਾ ਦਿਆ ਕਰੋ। ਤੁਸੀਂ ਕਿਹਾ ਵੀ ਮਿੰਟ 'ਚ ਰੌਲਾ ਪਾ ਕੇ ਬਹਿ ਜਾਂਦੇ, ਅਸੀਂ ਥੋੜ੍ਹੀ ਰੌਲਾ ਪਾਉਣ ਡਏ ਆਂ। ਗਲਤੀ ਤੇ ਰੈਫਰੀ ਦੀ ਆ, ਤੁਸੀਂ ਪਲੇਅਰਾਂ ਨੂੰ ਮਾੜਾ ਕਹੀ ਜਾਂਦੇ, ਸਾਰੇ ਬੰਨੇ ਪਲੇਅਰ ਹੀ ਮਾੜੇ ਆ।
ਹੈਲੋ, ਉਹ ਸੰਗਤ ਨੂੰ ਬੇਨਤੀ ਵੀ ਓਨੇ ਖੇਡਣ ਵਾਲੇ ਨਹੀਂ ਜਿੰਨੇ ਵਿੱਚ ਉਸਤਾਦ ਬਣ ਗਏ ਆ, ਪਿੱਛੇ ਪਿੱਛੇ ਹੋ ਕੇ ਬਹੋ। ਕਿੱਡਾ ਤਗੜਾ ਮੈਚ, ਸਾਰੀ ਸਿਸਟਮ ਤੋਂ ਡੰਡ ਲਹਿ ਗਈ, ਵਿੱਚ ਰੌਲਾ, ਹਰੇਕ ਪੁਆਇੰਟ ਦਾ ਰੌਲਾ। ਕੋਈ ਗੱਲ ਆ, ਵਿੱਚ 40 ਕੋਚ ਬਣ ਗਏ ਆ, ਵਿੱਚ ਗਰਾਊਂਡ 'ਚ ਆ ਕੇ ਕੋਚਿੰਗ ਦਿਆ ਕਰੋ ਸਾਰੇ ਮੇਰੇ ਵੀਰ। ਡੰਡ ਲਾਹ ਤੀ ਐਡੇ ਤਗੜੇ ਮੈਚ ਦੀ, ਅਗਲਿਆਂ ਨੇ 1.5-2 ਲੱਖ ਰੁਪਈਆ ਲਾਇਆ।
ਅਸੀਂ ਤਾਂ ਵਾਰ-ਵਾਰ ਬੇਨਤੀਆਂ ਕੀਤੀਆਂ
ਇੱਕ ਨਾਲ ਤਿੰਨ ਤਿੰਨ ਫ੍ਰੀ ਆ ਕੇ ਖਲੋਤੇ ਗਰਾਊਂਡ 'ਚ।
ਕਿ ਜਿਹੜੇ ਵੀਰ ਦੀ ਕੋਈ ਡਿਊਟੀ ਨਹੀਂ, ਜਾਂ ਤਾਂ ਬੈਠ
ਜੇ ਰੈਫਰੀ ਆ ਤਾਂ ਮੇਰਾ ਵੀਰ ਉਹ ਵੀ ਸੋਚ ਸਮਝ ਕੇ ਪੁਆਇੰਟ ਦਿਆ ਕਰੋ, ਤੁਹਾਡੇ ਹਰੇਕ ਪੁਆਇੰਟ ਤੇ ਰੌਲਾ ਪੈ ਜਾਂਦਾ, ਹਰੇਕ ਪੁਆਇੰਟ ਤੇ।